ਅਸੀਂ ਸਕੂਲ ਪ੍ਰੇਅਰ ਕਰਵਾ ਰਹੇ ਸੀਗੇ ਤੇ ਇਨ ਬਿਟਵੀਨ ਫੋਨ ਆਇਆ ਮੈਡਮ ਦੇ ਹਸਬੈਂਡ ਦਾ। ਉਹਨਾਂ ਨੂੰ ਕਿਸੇ ਨੇ ਫੋਨ ਕੀਤਾ ਸੀ ਵੀ ਐਂ ਕਰਕੇ ਮੈਡਮ ਸਕੂਲ ਜਾ ਰਹੇ ਸੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਇਹ ਆਪਣੇ ਜੀ ਅ, ਗੁਆਂਢੀ ਹੈਗੇ ਆ ਸੁਖਮਨ, ਮੇਰਾ ਨਾਮ ਵਿੱਕੀ ਹੈ ਜੀ। ਤੇ ਇਹ ਸਵੇਰੇ ਆਪਦੇ ਸਕੂਲ ਡਿਊਟੀ ਜਾ ਰਹੇ ਸੀਗੇ ਤੇ ਕੋਈ ਫੇਟ ਮਾਰ ਗਿਆ ਇਹਨਾਂ ਦੀ ਸਕੂਟੀ ਨੂੰ, ਕਾਫੀ ਚੋਟ ਆਈ ਉਹਨਾਂ ਦੇ।
ਹੂੰ ਹੂੰ ਕੀ ਨਾਂ ਨੂੰ ਕੀ ਹੈ ਇਹਨਾਂ ਦਾ?
ਤੇ ਕੋਠੀ ਫੈਜ ਰਹਿਣ ਵਾਲੇ ਜੀ ਇਹ ਆਪਣੇ ਸੁਖਮਨ ਹੈ, ਜਿਹੜੇ ਜਿਹੜੇ ਐਕਸੀਡੈਂਟ ਹੋਇਆ ਜਿਨ੍ਹਾਂ ਦਾ।
ਹੂੰ
ਪਤੀ ਦਾ ਨਾਂ, ਇਹਨਾਂ ਦੇ ਘਰ ਵਾਲੇ ਦਾ ਨਾਂ ਰਣਜੀਤ ਹੈ ਰਾਣਾ, ਫੌਜ 'ਚ ਨੇ ਉਹ। ਤੇ ਵੈਸੇ ਤਾਂ ਬਕੈਣ ਵਾਲੇ ਦੇ ਰਹਿਣ ਵਾਲੇ ਆ, ਟੀਚਰ ਲੱਗੇ ਹੋਏ, ਸਵੇਰੇ ਮੰਨ ਲਓ ਡਿਊਟੀ ਚੱਲੇ ਸੀਗੇ ਤੇ ਇਹਨਾਂ ਦੇ ਕੋਈ ਫੇਟ ਮਾਰ ਗਿਆ।
ਹੂੰ
ਬੱਚਾ ਛੋਟਾ ਜਿਹਾ ਇਹਨਾਂ ਦਸ ਗਿਆਰਾਂ ਸਾਲ ਦਾ, ਹਾਂ, ਬਸ ਸੱਸ ਸਹੁਰੇ ਹੈਗੇ ਆ।
ਹੂੰ
ਤੇ ਆ ਗਏ ਸੀ ਸਾਰੇ, ਮੰਨ ਲਓ ਹਸਪੀਟਲ ਲੈ ਗਏ ਸੀਗੇ।
ਹਾਲਾਤ।
ਹਾਂ, ਬੱਚਾ ਤਾਂ ਜੀ ਫਿਰ ਮਾਂ, ਮੰਨ ਲਓ ਮਾਂ ਨੂੰ ਚੋਟ ਲੱਗੀ ਤੇ ਬੱਚੇ ਦਾ ਤਾਂ ਔਖਾ ਹੋਊਗਾ ਕੰਮ।
ਮੈਂ ਰਤਨ, ਪਿੰਡ ਪੰਜਕੋਸੀ, ਖੂਈਆਂ ਸਰਵਰ ਸਕੂਲ 'ਚ ਐਜ਼ ਅ ਟੀਚਰ ਜੋਬ ਕਰ ਰਿਹਾ। ਸਵੇਰੇ ਅਸੀਂ ਸਕੂਲ ਪ੍ਰੇਅਰ ਕਰਵਾ ਰਹੇ ਸੀਗੇ ਤੇ ਇਨ ਬਿਟਵੀਨ ਫੋਨ ਆਇਆ ਮੈਡਮ ਦੇ ਹਸਬੈਂਡ ਦਾ। ਉਹਨਾਂ ਨੂੰ ਕਿਸੇ ਨੇ ਫੋਨ ਕੀਤਾ ਸੀ ਵੀ ਐਂ ਕਰਕੇ ਮੈਡਮ ਸਕੂਲ ਜਾ ਰਹੇ ਸੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਅਸੀਂ ਫਿਰ ਨਾਲ ਦੀ ਨਾਲ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਪਹਿਲਾਂ ਇੱਕ ਸੌ ਅੱਠ ਨੰਬਰ ਉਹਨਾਂ ਨੂੰ ਸਿਵਲ ਹਸਪੀਟਲ ਲੈ ਆਏ ਸੀ। ਮੈਡਮ ਦਾ ਨਾਮ ਮਨਜੀਤ ਹੈ ਜੀ, ਫੈਜ਼ ਕੋਠੀ ਦੇ ਰਹਿਣ ਵਾਲੇ ਹੈ ਤੇ ਹੁਣ ਇੱਥੇ ਮਾੜਾ ਮੋਟਾ ਟ੍ਰੀਟਮੈਂਟ ਚੱਲ ਰਿਹਾ ਤੇ ਉਸ ਤੋਂ ਬਾਅਦ ਵੇਖਦੇ ਹਾਂ ਅੱਗੇ ਡਾਕਟਰ ਸਾਹਿਬ ਕੀ ਕਹਿੰਦੇ।
ਮੇਰਾ ਨਾਮ ਵਿਕਰਮਜੀਤ ਹੈ, ਸਿਵਲ ਹਸਪੀਟਲ ਸਟਾਫ ਦਾ ਸਟਾਫ ਹੈਗਾ ਮੈਂ। ਇੱਕ ਪੇਸ਼ੈਂਟ ਹੈ ਸਾਡੇ ਕੋਲ, ਸੈਦਾਲੀ ਕੋਲ ਐਕਸੀਡੈਂਟ ਹੋਇਆ ਕਹਿੰਦੇ, ਤੇ ਗੌਰਮੈਂਟ ਟੀਚਰ ਹੈਗੀ ਹੈ ਇੱਥੇ ਆਪਣੇ ਅਬੋਹਰ ਲੋਕਲ ਹੀ ਹੈਗੀ ਹੈ, ਤੇ ਪੈਰ ਤੇ ਜ਼ਿਆਦਾ ਸੱਟ ਵੱਜਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਗਿਆ ਫਸਟ ਏਡ ਦੇ ਕੇ।
ਕੀ ਨਾਂ ਨੂੰ ਕੀ ਹੈਗਾ?
ਨਾਮ ਮਨਜੀਤ ਕੌਰ ਹੈ।
ਹੂੰ ਕੋਈ ਦੱਸਿਆ ਸਰ ਕਿਸ ਤਰ੍ਹਾਂ ਹਾਦਸਾ ਹੋਇਆ ਇਹਨਾਂ ਦਾ?
ਨਹੀਂ ਕਿ ਪਿੱਛੋਂ ਕਹਿੰਦੇ ਵਹੀਕਲ ਕੋਈ ਵੱਜਿਆ ਹੋਇਆ।
ਆ ਕੀ ਹੈਗਾ, ਕਿਸ ਤਰ੍ਹਾਂ ਦਾ ਮਸਲਾ ਸੀਗਾ ਜੀ?
ਮੈਂ ਚਰਨ ਸਿੰਘ ਇੱਕ ਸੌ ਅੱਠ ਤੇ ਸਰਵਿਸ ਕਰਦੇ ਜੀ। ਸਾਨੂੰ ਕਾਲ ਆਈ ਸੀ ਜੀ, ਇਹ ਸੈਦਾਂ ਵਾਲੀ ਕੋਲ ਐਕਸੀਡੈਂਟ ਹੋਇਆ ਸੀ ਜੀ। ਤੇ ਜਦੋਂ ਸਾਨੂੰ ਇੱਕ ਸੌ ਅੱਠ ਤੋਂ ਕਾਲ ਆਈ, ਅਸੀਂ ਜਲਦੀ ਨਾਲ ਦੀ ਨਾਲ ਦਸ ਦਸ ਬਾਰਾਂ ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਜੀ। ਤੇ ਇਹ ਸਰਵਰ ਖੂਈਆਂ ਮੈਡਮ ਲੱਗੇ ਹੋਏ ਨੇ, ਇਹਨਾਂ ਦਾ ਸੈਦਾਂ ਲਈ ਵੈਕਸੀਨ ਪਲਾਂਟ ਦੇ ਕੋਲ ਐਕਸੀਡੈਂਟ ਹੋਇਆ ਸੀ। ਉੱਥੋਂ ਫਿਰ ਇਹਨਾਂ ਚੱਕ ਕੇ ਅਸੀਂ ਜਲਦ ਤੋਂ ਜਲਦ ਅਸੀਂ ਰੈਫਰ ਇੱਥੇ ਆਪਣੇ ਸਿਵਲ ਹਸਪੀਟਲ ਭਰਤੀ ਕਰਵਾਇਆ ਜੀ।
ਕੀ ਨਾਂ ਨੂੰ ਕੀ ਹੈ, ਕਿੱਥੋਂ ਦੇ ਨਿਵਾਸੀ ਨੇ ਜੀ?
ਮਨਜੀਤ ਕੌਰ ਹੈ ਜੀ, ਇਹ ਇੱਥੇ ਹੀ ਰਹੇ ਨੇ, ਫੈਜ਼ ਕੋਠੀ 'ਚ ਰਹਿ ਰਹੇ ਨੇ ਅਬੋਹਰ ਜੀ।
ਕਿਹੜੇ ਸਕੂਲ ਚ ਲੱਗੇ ਆ, ਕੋਈ ਪਤਾ ਜੀ?
ਇਹ ਸਰਵਰ ਖੂਈਆਂ ਸਕੂਲ 'ਚ ਲੱਗੇ, ਸਰਕਾਰੀ ਸਕੂਲ 'ਚ ਜੀ।
ਹੂੰ। ਕਿਸ ਤਰ੍ਹਾਂ ਦੇ ਹਾਲਾਤ ਨੇ ਉਹਨਾਂ ਦੇ?
ਹੁਣ ਲੱਤ ਤਾਂ ਫ੍ਰੈਕਚਰ ਹੈਗਾ ਲੱਤ ਦਾ ਜੀ ਬਸ, ਹੋਰ ਤਾਂ ਬਾਕੀ ਤਾਂ ਠੀਕ ਹੈਗਾ ਨਹੀਂ।
ਕੋਈ ਲੱਗਿਆ ਪਤਾ ਜੀ ਕਿਸ ਤਰ੍ਹਾਂ ਹਾਦਸਾ ਹੋਇਆ?
ਕੋਈ ਬਾਈਕ ਮਾਰ ਕੇ, ਕੋਈ ਸ਼ੈ ਮਾਰ ਕੇ ਬਾਈਕ ਦੇ ਵਿੱਚ ਭੱਜ ਗਿਆ ਜੀ, ਪਤਾ ਨਹੀਂ ਲੱਗਾ ਜੀ ਅਜੇ ਤੱਕ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।